ਬਾਦਲ ਦਲ ਤੋਂ ਵੀ ਜਿਹੜੇ ਨੇ ਘੱਟ ਪਸੰਦ ਲੋਕਾਂ ਨੇ Mandeep Singh ਉਹਨਾਂ ਨੂੰ ਕੀਤਾ ਜਾਂ Amritpal Singh ਉਹਨਾਂ ਦੀ ਪਾਰਟੀ ਨੂੰ ਕੀਤਾ।
ਲੋਕਤੰਤਰ ਉਹ ਇੱਕ ਮਾਹੌਲ ਹੁੰਦਾ ਜਿਹਦੇ ਵਿੱਚ ਸਿਰਾਂ ਨੂੰ ਤੋਲਿਆ ਨਹੀਂ ਜਾਂਦਾ, ਸਿਰਾਂ ਨੂੰ ਗਿਣਿਆ ਜਾਂਦਾ। ਉਹਦੇ ਵਿੱਚ ਇੱਕ ਸਿਆਣੇ ਬੰਦੇ ਦੀ ਵੋਟ ਦਾ ਵੀ ਉਨਾ ਹੀ ਮੁੱਲ ਹੈ, ਇੱਕ ਕਮਲੇ ਬੰਦੇ ਦੀ ਵੋਟ ਦਾ ਵੀ ਉਨਾ ਹੀ ਮੁੱਲ ਹੁੰਦਾ। ਤੇ ਮੈਂ ਇਹਨਾਂ ਨੂੰ ਜਿਹਨੇ ਜਿੱਤੇ ਨੇ ਜਾਂ ਜਿਹੜੇ ਅੱਗੇ ਰਹੇ ਨੇ, ਇਹਨਾਂ ਨੂੰ ਮਿਲਣਾ ਕੁਛ ਨਹੀਂ। ਭੁਲੇਖੇ ਨਾ ਕਿਤੇ ਰਹਿਣ, ਮਤਾਂ ਕਿ ਭੁਲੇਖਾ ਹੋਵੇ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ। ਇਹ ਮਾਰਿਆਂ ਕਦੇ ਵੀ ਮੁੱਕਣੀ ਨਹੀਂ, ਬੜੀ ਲੰਮੀ ਹੈ ਸਾਡੀ ਕਤਾਰ ਲੋਕ। ਇਲੈਕਸ਼ਨਾਂ ਜਾਂ ਜੰਗਾਂ ਕਦੇ ਵੀ ਜਿੱਤਣ ਲਈ ਨਹੀਂ ਲੜੀਆਂ ਜਾਂਦੀਆਂ, ਕੁਝ ਜੰਗਾਂ ਆਪਣੀ ਹੋਂਦ ਵਿਖਾਉਣ ਵਾਸਤੇ ਲੜੀਆਂ ਜਾਂਦੀਆਂ।
ਸਿਆਸੀ ਤੌਰ ਤੇ ਹਾਰ ਕਿਸ ਦੀ ਆ? Mandeep Singh ਦੀ ਹਾਰ ਆ, ਭਾਈ Amritpal Singh ਦੀ ਹਾਰ ਆ, ਜਾਂ ਸ਼੍ਰੋਮਣੀ ਅਕਾਲੀ ਦਲ waris Punjab ਦਿਆਂ ਦੀ ਹਾਰ ਆ?
ਜਦੋਂ ਇਹ ਗੱਲ 'ਚ ਤੁਰਨਾ ਹੈ ਨਾ, ਤਾਂ ਤੁਹਾਨੂੰ ਆਪਣੇ ਝੋਲੀ ਬੜੀ ਵੱਡੀ ਕਰਕੇ ਤੁਰਨੀ ਪੈਣੀ ਹੈ। ਲੋਕਾਂ ਦੇ ਸ਼ਿਕਵੇ, ਲੋਕਾਂ ਦੇ ਗਿਲੇ, ਲੋਕਾਂ ਦਾ ਜੋ ਵੀ ਹੈ ਫਤਵਾ, ਉਹ ਅਸੀਂ ਆਪਣੇ ਖਿੜੇ ਮੱਥੇ ਬਤੌਰ ਪਾਰਟੀ ਦੇ ਤੌਰ ਤੇ ਵੀ ਆਪਣੇ ਝੋਲੀ 'ਚ ਪਾਉਂਦੇ ਹਾਂ।
ਇੱਕ ਪੰਥਕ ਸਰਕਾਰ ਦਾ ਦਾ ਬਣਾਉਣ ਦਾ ਦਾਅਵਾ ਕਰਨ ਵਾਲੇ, ਦੋ ਹਜ਼ਾਰ ਸਤਾਈ ਦੀ ਸਰਕਾਰ ਬਣਾਉਣ ਦਾ ਦਾਅਵਾ ਕਰਨ ਵਾਲੇ ਉਮੀਦਵਾਰ ਦੀ ਹਾਰ ਹੋ ਜਾਂਦੀ ਹੈ ਜੀ, ਕਿੱਡਾ ਕੁ ਝਟਕਾ? ਖਡੂਰ ਸਾਹਿਬ ਭਾਈ Amritpal Singh ਦੇ ਅੰਡਰ ਆਉਂਦਾ ਇਹ ਵਿਧਾਨ ਸਭਾ ਹਲਕਾ ਹੈ, ਜਿਸ ਦੀ ਵਜ੍ਹਾ ਦੇ ਨਾਲ ਉਮੀਦਾਂ ਲਗਾਈਆਂ ਜਾ ਰਹੀਆਂ ਸੀ ਕਿ Mandeep Singh ਨੂੰ ਤਰਨਤਾਰਨ ਦੇ ਲੋਕ ਵੱਡੇ ਬਹੁਮਤ ਦੇ ਨਾਲ ਜਿਤਾਉਣਗੇ, ਪਰ ਫੈਸਲਾ ਮੌਜੂਦਾ ਸਰਕਾਰ ਹਰਮੀਤ ਸਿੰਘ ਸੰਧੂ ਉਹਨਾਂ ਦੇ ਹੱਕ ਦੇ ਵਿੱਚ ਆਇਆ। ਸਾਡੇ ਨਾਲ ਇਸ ਹਾਰ ਨੂੰ ਲੈ ਕੇ, ਇਸ ਨਤੀਜੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ waris Punjab de ਪਾਰਟੀ ਤੋਂ ਐਡਵੋਕੇਟ ਗਗਨਦੀਪ ਸਿੰਘ ਗੁਰਾਇਆ ਇੱਕ ਸਿਆਸੀ ਮਾਹਿਰ ਦੇ ਤੌਰ ਤੇ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਐਡਵੋਕੇਟ ਸਾਹਿਬ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਚੜ੍ਹਦੀ ਕਲਾ।
ਵੱਡੀ ਹਾਰ ਹੋਈ ਹੈ ਜੀ ਤਰਨਤਾਰਨ ਦੇ ਲੋਕਾਂ ਨੇ, ਮੌਜੂਦਾ ਮੈਂਬਰ ਪਾਰਲੀਮੈਂਟ ਭਾਈ Amritpal Singh ਦੇ ਹਲਕੇ ਦੇ ਵਿੱਚੋਂ ਆਉਂਦੇ ਲੋਕਾਂ ਨੇ ਐਮਪੀ ਦੀ ਸਿਆਸੀ ਪਾਰਟੀ ਦੇ ਐਮਐਲਏ ਉਮੀਦਵਾਰ ਨੂੰ ਨਕਾਰ ਦਿੱਤਾ, ਪਰ ਤੁਸੀਂ ਕਹਿ ਰਹੇ ਹੋ ਚੜ੍ਹਦੀ ਕਲਾ।
ਵੇਖੋ, ਇਹ ਚੜ੍ਹਦੀ ਕਲਾ ਸਾਡੀ ਨਹੀਂ, ਇਹ ਚੜ੍ਹਦੀ ਕਲਾ ਪੰਜਾਬ ਦੀ ਹੈ। ਇਹ ਚੜ੍ਹਦੀ ਕਲਾ ਹਰ ਉਸ ਸਿੱਖ ਦੀ ਹੈ, ਹਰ ਉਸ ਕੌਮ ਦੀ ਹੈ, ਹਰ ਉਸ ਜਜ਼ਬੇ ਦੀ ਹੈ। ਇਹ ਉਹ ਕੌਮ ਦੇ ਵਾਰਸ ਹਾਂ ਜਿਨ੍ਹਾਂ ਨੇ ਤਕਰੀਬਨ ਅੱਜ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਗੁਰੂ ਘਰ ਹੈ, ਜਿੱਥੇ ਜਿੱਥੇ ਸਿੱਖ ਵੱਸਦਾ, ਗੁਰੂ ਨਾਨਕ ਸਾਹਿਬ ਦਾ ਫਲਸਫਾ ਹੀ ਇੱਦਾਂ ਦਾ ਨਾ, ਉਹ ਜਦੋਂ ਹਰ ਅਰਦਾਸ ਕਰਦੇ, ਅਰਦਾਸ ਤੋਂ ਬਾਅਦ ਇੱਕ ਜੈਕਾਰਾ ਕਹਿ ਲਈਏ, ਨਾਅਰਾ ਕਹਿ ਲਈਏ ਜਾਂ ਉਹ ਬੋਲੇ ਕਹਿ ਲਈਏ, ਉਹ ਸ਼ਬਦ ਉਚਾਰਿਆ ਜਾਂਦਾ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਚੜ੍ਹਦੀ ਕਲਾ ਦੇ ਬੁਲੰਦ ਜੈਕਾਰੇ ਹਮੇਸ਼ਾ ਹੀ ਗੂੰਜਦੇ ਰਹੇ ਨੇ, ਗੂੰਜ ਰਹੇ ਨੇ ਤੇ ਗੂੰਜਦੇ ਰਹਿਣਗੇ। ਢਹਿੰਦੀ ਕਲਾ ਦਾ ਲਫ਼ਜ਼ ਹੀ ਕੋਈ ਨਹੀਂ, ਇੱਕੋ ਇੱਕ ਲਫ਼ਜ਼ ਹੈ ਸਿੱਖੀ ਦੇ ਵਿੱਚ ਜਿਹੜਾ ਚਹਿੰਦੀ ਚੜ੍ਹਦੀ ਕਲਾ ਦਾ ਐਡਵਰਸ ਲਫ਼ਜ਼ ਹੀ ਕਿਤੇ ਕੋਈ ਨਹੀਂ ਹੈਗਾ। ਢਹਿੰਦੀ ਕਲਾ ਹੈ ਹੀ ਨਹੀਂ ਕਿਤੇ। ਇੱਥੇ ਜੰਗਾਂ ਹਾਰਨ ਤੋਂ ਬਾਅਦ ਵੀ ਤਾਂ ਵੀ ਚੜ੍ਹਦੀ ਕਲਾ ਹੀ ਕਿਹਾ ਗਿਆ। ਤਾਂ ਹੀ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਨਾ, ਅਸੀਂ ਕਦੀ ਇਹ ਨਹੀਂ ਕਹਿੰਦੇ ਕਿ ਬੰਦਾ ਮਰ ਗਿਆ ਜਾਂ ਬੰਦਾ ਡੈਥ ਹੋ ਗਈ ਜਾਂ ਬੰਦਾ ਖਤਮ ਹੋ ਗਿਆ। ਜਿਹੜੇ ਨਿਹੰਗ ਸਿੰਘਾਂ ਦੇ ਬੋਲੇ ਨੇ ਜਾਂ ਸਿੱਖੀ ਦੇ ਬੋਲੇ ਨੇ, ਉਹਦੇ ਬੋਲੇ ਦੇ ਵਿੱਚ ਇੱਕ ਲਫ਼ਜ਼ ਵਰਤਿਆ ਜਾਂਦਾ ਕਿ ਚੜ੍ਹਾਈ ਕਰ ਗਿਆ। ਚੜ੍ਹਾਈ ਤਾਂ ਹਮੇਸ਼ਾ ਹੁੰਦੀ ਹੈ ਕਿ ਅਗਾਂਹ ਨੂੰ ਜਾਣਾ, ਜੇ ਦੁਨਿਆਵੀ ਰੂਪ ਦੇ ਵਿੱਚ ਗੱਲ ਕਰੀਏ ਤਾਂ ਬੰਦਾ ਫਿਨਿਸ਼ ਹੋ ਗਿਆ, ਬੰਦਾ ਖਤਮ ਹੋ ਗਿਆ, ਬੰਦਾ ਤਾਂ ਰੋਣਾ ਪਿੱਟਣਾ ਪੈ ਜਾਂਦਾ। ਪਰ ਨਹੀਂ, ਇੱਥੇ ਗੱਲ ਹੋ ਜਾਂਦੀ ਕਿ ਬੰਦਾ ਚੜ੍ਹਾਈ ਕਰ ਗਿਆ, ਬੰਦਾ ਅਗਾਂਹ ਨੂੰ ਹੋਰ ਲੰਮੇ ਸਫ਼ਰ ਦੇ ਲਈ ਤੁਰ ਪਿਆ, ਚੜ੍ਹਾਈ ਹੋ ਗਈ ਹੈ ਬੰਦੇ ਦੀ। ਉਹੀ ਗੱਲ ਹੈ ਹਮੇਸ਼ਾ ਜਦੋਂ ਚੜ੍ਹਦੀ ਕਲਾ, ਕੌਮ ਨੇ ਵੱਡੇ ਘੱਲੂਘਾਰੇ ਉਲੀਕੇ, ਕੌਮ ਦੇ ਉੱਪਰ ਛੋਟੇ ਘੱਲੂਘਾਰੇ ਆਏ, ਕੌਮ ਦੇ ਉੱਪਰ ਤੀਜਾ ਘੱਲੂਘਾਰਾ ਉੱਨੀ ਸੌ ਚੁਰਾਸੀ ਦਾ ਆਇਆ। ਅੱਜ ਵੀ ਕੌਮ ਸਟਰਗਲ ਦੇ ਵਿੱਚ ਹੈ, ਸੰਘਰਸ਼ ਦੇ ਵਿੱਚ ਹੈ, ਕਦੇ ਇਹ ਗੱਲ ਤਾਂ ਹਾਰੀ ਨਹੀਂ। ਉਹ ਵੀ ਸਮਾਂ ਸੀ ਜਦੋਂ ਇੱਕ ਦਿਨ ਦੇ ਵਿੱਚ ਕੌਮ ਦਸ ਦਸ ਹਜ਼ਾਰ ਦਾ ਕਤਲੇਆਮ ਹੋਇਆ। ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ ਹੋਇਆ ਕੁੱਪਰ ਹੀੜੇ ਦੇ ਵਿੱਚ, ਕਾਹਨੂੰਵਾਨ ਛੰਭ ਦੇ ਵਿੱਚ ਨਿੱਕਾ ਘੱਲੂਘਾਰਾ ਹੋਇਆ, ਤੀਹ ਪੈਂਤੀ ਹਜ਼ਾਰ ਦਾ ਕਤਲੇਆਮ ਹੋਇਆ ਸੀ। ਤਾਂ ਸ਼ਾਮਾਂ ਨੂੰ ਜਦੋਂ ਅਰਦਾਸ ਹੁੰਦੀ ਸੀ, ਉਹਦੇ ਵਿੱਚ ਕਿਹਾ ਜਾਂਦਾ ਸੀ ਕਿ ਤੱਤ ਖਾਲਸਾ ਰਹਿ ਗਇਓ ਜੋ ਰਹਿਓ ਸੋ ਗਇਓ ਸੋ ਖੋਟ ਗਵਾਏ, ਕਿ ਤੱਤ ਖਾਲਸਾ ਰਹਿ ਗਿਆ। ਚੜ੍ਹਦੀ ਕਲਾ ਤਾਂ ਹਮੇਸ਼ਾ ਹੀ ਰਹਿਣੀ ਹੈ। ਸਾਡੇ ਤਾਂ ਜਦੋਂ ਨਖਾਸ ਚੌਂਕ ਦੇ ਵਿੱਚ ਲਾਹੌਰ ਦੇ ਵਿੱਚ ਮਾਵਾਂ ਆਪਣੇ ਗਲੇ ਦੇ ਵਿੱਚ ਬੰਦ-ਬੰਦ ਕਟਵਾ ਕੇ ਨਾ ਆਪਣੇ ਬੱਚਿਆਂ ਦਾ ਹਾਰ ਪਵਾਉਂਦੀਆਂ, ਜਿਨ੍ਹਾਂ ਦਾ ਅਰਦਾਸ 'ਚ ਜ਼ਿਕਰ ਕਰਦੇ ਆ, ਉਹ ਵੀ ਅਰਦਾਸ ਤੋਂ ਬਾਅਦ ਗੱਲ ਕਰਦੀਆਂ ਸੀ ਕਿ ਤੇਰੇ ਭਾਣੇ ਦੇ ਵਿੱਚ ਚਾਰ ਪਰ ਦਿਨ ਸੁੱਖਾਂ ਦਾ ਬਤੀਤ ਹੋਇਆ, ਰਹਿਣ ਆਈ ਹੈ ਸੁੱਖਾਂ ਦੇ ਬਤੀਤ ਆਵੇ। ਕਿਤੇ ਕੋਈ ਢਹਿੰਦੀ ਕਲਾ ਦੀ ਗੱਲ ਹੀ ਕੋਈ ਨਹੀਂ। ਵਿਕਾਸ ਜਾਂ ਕਹਿ ਦਈਏ ਦੁਖੀ ਤਾਂ ਗੱਲ ਇੱਥੇ ਹੈ ਹੀ ਨਹੀਂ ਕੌਮ ਦੇ ਵਿੱਚ, ਕੋਈ ਚੱਕਰ ਵਾਲੀ ਗੱਲ ਨਹੀਂ। ਚੜ੍ਹਦੀ ਕਲਾ ਸੀ, ਚੜ੍ਹਦੀ ਕਲਾ ਰਹੇਗੀ। ਭਾਈ Amritpal Singh ਮੈਂਬਰ ਪਾਰਲੀਮੈਂਟ ਪੰਜਾਬ ਚੋਂ ਬਣੇ ਸੀ, ਸਭ ਤੋਂ ਵੱਧ ਵੋਟਾਂ ਨਾਲ ਜਿੱਤੇ, ਸਭ ਤੋਂ ਵੱਧ ਲੀਡ ਸੀ। ਕੋਈ ਗੱਲ ਨਹੀਂ, ਸੰਗਤ ਦਾ ਫਤਵਾ ਸਿਰ ਮੱਥੇ ਹੈ, ਅੱਗੇ ਨੂੰ ਫੇਰ ਤਿਆਰੀਆਂ ਨੇ, ਇਦਾਂ ਹੀ ਤਿਆਰੀਆਂ ਰਹਿਣਗੀਆਂ, ਹਮੇਸ਼ਾ ਚੜ੍ਹਦੀ ਕਲਾ ਦੇ ਨਾਲ ਰਹਿਣਗੀਆਂ।
Mandeep Singh ਹੋਣੀ ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਪਿੱਛੇ ਆਏ ਨੇ। ਬੀਬੀ ਰੰਧਾਵਾ ਜਿਹੜੇ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਸੀ, ਉਹਨਾਂ ਦੇ ਉੱਪਰ ਵੱਡੇ ਸਵਾਲ ਜਿਹੜੇ ਨੇ ਉਠਾਏ ਗਏ ਨੇ, ਗੈਂਗਸਟਰ ਦੇ ਨਾਲ ਜੋੜ ਕੇ ਉਹਨਾਂ ਨੂੰ ਦੇਖਿਆ ਗਿਆ, ਧਰਮੀ ਫੌਜੀ ਪਰਿਵਾਰ ਹੋਣ ਤੇ ਸਵਾਲ ਉਹਨਾਂ ਦੇ ਉੱਪਰ ਚੱਕੇ ਗਏ। ਇਸ ਦਾ ਮਤਲਬ ਕਿ ਜਿਹੜਾ ਅਕਾਲੀ ਦਲ ਇੱਕ ਸਮੇਂ ਬੇਅਦਬੀਆਂ ਦੇ ਵਿੱਚ ਘਿਰਿਆ ਹੋਇਆ ਸੀ, ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਤੱਕ ਵੀ ਜਾਣਾ ਪਿਆ, ਪੇਸ਼ ਹੋਣਾ ਪਿਆ, ਗਲ ਦੇ ਵਿੱਚ ਤਖਤੀ ਪਾ ਕੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਹੱਥ ਜੋੜ ਕੇ ਖੜਨੇ ਪਏ, ਆਪਣੇ ਗੁਨਾਹ ਮੰਨਣੇ ਪਏ। ਉਸ ਤੋਂ ਬਾਅਦ waris Punjab de ਜਥੇਬੰਦੀ ਵੀ ਹਮਲਾਵਰ ਬਾਦਲ ਸਾਹਿਬ ਦੇ ਉੱਪਰ ਨਜ਼ਰ ਆਈ, ਪਰ ਉਹਨਾਂ ਤੋਂ ਵੀ ਪਿੱਛੇ ਹਟ ਕੇ ਤੀਜੇ ਨੰਬਰ ਤੇ ਰਹਿ ਗਏ ਹੋ ਜੀ। ਇਸ ਦਾ ਮਤਲਬ ਕਿ ਬਾਦਲ ਦਲ ਤੋਂ ਵੀ ਜਿਹੜੇ ਨੇ ਘੱਟ ਪਸੰਦ ਲੋਕਾਂ ਨੇ Mandeep Singh ਉਹਨਾਂ ਨੂੰ ਕੀਤਾ ਜਾਂ Amritpal Singh ਉਹਨਾਂ ਦੀ ਪਾਰਟੀ ਨੂੰ ਕੀਤਾ।
ਦੇਖੋ, ਇਲੈਕਸ਼ਨ ਸੋਚ ਤੁਹਾਡੀ ਡਿਸਾਈਡ ਨਹੀਂ ਕਰਦੀ। ਜਿਹੜੀ ਡੈਮੋਕ੍ਰੇਸੀ ਹੈ ਨਾ, ਡੈਮੋਕ੍ਰੇਸੀ ਦੇ ਵਿੱਚ ਇਲੈਕਸ਼ਨ ਕੋਈ ਹੋਰ ਏਜੰਡਾ, ਪਰ ਕੋਈ ਜਦੋਂ ਰਾਹ ਨਾ ਬਚਦਾ ਹੋਵੇ ਉਹਨੂੰ forcibly, it's not by choice, it's by compulsion. ਕਈ ਵਾਰੀ ਤੁਹਾਨੂੰ ਧੱਕੇ ਨਾਲ ਉਹ ਚੀਜ਼ ਲੈਣੀ ਪੈਂਦੀ ਹੈ। ਬੇਸ਼ੱਕ ਇਸ ਦੇਸ਼ ਦੇ ਵਿੱਚ ਉਹ ਕਹਿੰਦੇ, ਕਿਸੇ ਨੇ ਆਖਿਆ ਸੀ ਨਾ ਕਿ ਲੋਕਤੰਤਰ ਉਹ ਇੱਕ ਮਾਹੌਲ ਹੁੰਦਾ ਜਿਹਦੇ ਵਿੱਚ ਸਿਰਾਂ ਨੂੰ ਤੋਲਿਆ ਨਹੀਂ ਜਾਂਦਾ, ਸਿਰਾਂ ਨੂੰ ਗਿਣਿਆ ਜਾਂਦਾ। ਉਹਦੇ ਵਿੱਚ ਇੱਕ ਸਿਆਣੇ ਬੰਦੇ ਦੀ ਵੋਟ ਦਾ ਵੀ ਉਨਾ ਹੀ ਮੁੱਲ ਹੈ, ਇੱਕ ਕਮਲੇ ਬੰਦੇ ਦੀ ਵੋਟ ਦਾ ਵੀ ਉਨਾ ਹੀ ਮੁੱਲ ਹੁੰਦਾ। ਬਟ ਤੁਸੀਂ ਕਨਸਟੀਟਿਊਸ਼ਨ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਰਹਿੰਦੇ ਹੋਏ ਜਿਹੜੀਆਂ ਕੌਮਾਂ ਸਟਰਗਲਫੁਲ ਹੋਣ, ਸੰਘਰਸ਼ ਕਰ ਰਹੀਆਂ ਹੋਣ, ਉਹਨਾਂ ਨੂੰ ਕੋਈ ਵੀ ਮੁਹਾਜ਼ ਖਾਲੀ ਨਹੀਂ ਛੱਡਣਾ ਚਾਹੀਦਾ। ਹਰ ਮੁਹਾਜ਼ ਦੇ ਉੱਪਰ ਲੜਨਾ ਪੈਂਦਾ। ਸੋ ਅਸੀਂ ਸਟਰਗਲ ਕਰ ਰਹੇ ਹਾਂ। ਸਾਨੂੰ ਅਸੀਂ ਠੀਕ ਸੀ, ਆਪਸ਼ਨ ਸੀ, ਅਸੀਂ ਇਹਨੂੰ ਅਡਾਪਟ ਕੀਤਾ ਕਿ ਇਸ ਤਰੀਕੇ ਨਾਲ ਇਲੈਕਸ਼ਨ 'ਚ ਨਿਤਰਿਆ ਜਾਵੇ। ਜਿਹੜੀ ਤੁਸੀਂ ਗੱਲ ਕਰੀ ਹੈ ਅਕਾਲੀ ਦਲ ਦੀ, ਅਕਾਲੀ ਦਲ ਦੇ ਸਿਰ ਦੇ ਉੱਪਰ ਬਹੁਤ ਸਾਰੇ ਇਲਜ਼ਾਮ ਨੇ ਔਰ ਇਲਜ਼ਾਮ ਸੱਚੇ ਵੀ ਨੇ, ਉਹਨਾਂ ਨੇ ਐਡਮਿਟ ਵੀ ਕੀਤੇ ਨੇ, ਅਕਾਲ ਤਖਤ ਸਾਹਿਬ ਜਾ ਕੇ ਖੁਦ ਮੰਨੇ ਨੇ। ਪਰ ਇੱਕ ਜਿੱਥੇ ਅਕਾਲੀ ਦਲ ਦੇ ਫੇਵਰ ਦੀ ਗੱਲ ਰਹੀ ਹੈ, ਅਕਾਲੀ ਦਲ ਨੂੰ ਤਕਰੀਬਨ ਛੇ ਮਹੀਨੇ ਤੋਂ ਉਹਨਾਂ ਨੇ ਆਪਣਾ ਅਨਾਉਂਸ ਕਰਤਾ ਸੀ ਕੈਂਡੀਡੇਟ ਆਪਣਾ। ਤੇ ਸੈਕੰਡਲੀ ਇੱਕ ਉਹਨਾਂ ਨੇ ਜਿਹੜਾ ਧਰਮੀ ਫੌਜੀ ਵਾਲੀ ਲਹਿਰ ਚਲਾਈ ਹੈ, ਕਿਤੇ ਨਾ ਕਿਤੇ ਉਹ ਗੱਲ ਨੂੰ ਕੱਟ ਨਹੀਂ ਸਕੇ। ਬੇਸਿਕਲੀ ਉਹ ਪ੍ਰੂਵ ਹੋ ਚੁੱਕਿਆ ਸੀ ਕਿ ਧਰਮੀ ਫੌਜੀ ਨਹੀਂ ਹੈ, ਉਹਦੇ ਬਾਰੇ ਉਹ ਲੇਟ ਬਹੁਤ ਪ੍ਰੂਵ ਹੋਇਆ ਸੀ। ਜਿੰਨੀ ਦੇਰ ਤੱਕ ਲੋਕਾਂ ਤੱਕ ਗੱਲ ਪਹੁੰਚਣੀ ਚਾਹੀਦੀ ਸੀ ਉਹ ਨਹੀਂ ਪੁੱਜੀ। ਮੈਂ ਇਹ ਗੱਲ ਨੂੰ ਐਡਮਿਟ ਕਰਦਾ,
waris Punjab de ਜਥੇਬੰਦੀ ਦਾ ਕਿਤੇ ਨਾ ਕਿਤੇ ਵੀਕ ਪੁਆਇੰਟ ਰਿਹਾ।
ਮੈਂ ਮੰਨ ਸਕਦਾ ਕਿਤੇ ਨਾ ਕਿਤੇ। ਦੇਖੋ, ਸਾਨੂੰ ਕਿਤੇ ਨਾ ਕਿਤੇ ਅਸੀਂ ਆਪਾਂ ਕਹਿ ਸਕਦੇ ਹਾਂ ਕਿ ਅਸੀਂ ਇੱਕ ਤਾਂ ਕੈਂਡੀਡੇਟ ਅਨਾਉਂਸ ਕਰਨ 'ਚ ਥੋੜ੍ਹਾ ਜਿਹਾ ਲੇਟ ਹੋ ਗਏ। ਸੈਕੰਡਲੀ ਜਿਹੜੀ ਗੱਲ ਹੈ ਵੀ ਇਹ ਗੱਲ ਲੋਕਾਂ ਤੱਕ ਪਹੁੰਚਾਉਣ 'ਚ ਬੜੀ ਦੇਰ ਲੱਗੀ ਕਿ ਉਹ ਜੋ ਧਰਮੀ ਫੌਜੀ ਦਾ ਲਾਹਾ ਲੈ ਰਹੇ ਸੀ, ਧਰਮੀ ਫੌਜੀਆਂ ਨੇ ਇਕੱਠੇ ਹੋ ਕੇ ਕਹਿਤਾ ਕਿ ਸਾਡੀ ਯੂਨੀਅਨ ਜਿਹੜੇ ਸਾਡੀ ਜਿਹੜੀ ਆਰਗੇਨਾਈਜੇਸ਼ਨ ਇਹਦੇ ਮੈਂਬਰ ਨਹੀਂ ਹੈ। ਦੂਜੀ ਗੱਲ ਉਹ ਪੈਨਸ਼ਨ ਲੈ ਰਹੇ ਆ। ਦੂਜੀ ਗੱਲ ਉਹਨਾਂ ਨੇ ਖੁਦ ਉਹਨਾਂ ਦੇ interview 'ਚ ਬੀਬਾ ਜੀ ਨੇ ਐਡਮਿਟ ਕੀਤਾ, ਜਿਹੜੇ ਉਹਨਾਂ ਦੇ ਕੈਂਡੀਡੇਟ ਸੀ, ਕਿ ਇਹਨਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੇ ਧਰਮੀ ਫੌਜੀ ਲਿਸਟ 'ਚ ਪਾਇਆ। ਇਹ ਗੱਲਾਂ ਕਿਤੇ ਨਾ ਕਿਤੇ ਲੋਕਾਂ ਤੱਕ ਪਹੁੰਚੀਆਂ ਨਹੀਂ, ਜੇ ਪੁੱਜੀਆਂ ਨੇ ਤਾਂ ਲੋਕਾਂ ਨੇ ਉਹਨਾਂ ਨੂੰ ਐਪਲੀਕੇਬਲ ਨਹੀਂ ਕੀਤਾ ਜਾਂ ਨਾਲ ਤੁਰ ਪਏ ਸੀ। ਇਹ ਕਿਤੇ ਨਾ ਕਿਤੇ ਥੋੜ੍ਹੀਆਂ ਬਹੁਤੀਆਂ ਗਲਤੀਆਂ ਰਹੀਆਂ ਹੋਣਗੀਆਂ, ਮੈਂ ਇਹਨੂੰ ਜ਼ਰੂਰ ਸਵੀਕਾਰ ਕਰ ਰਿਹਾ। ਪਰ ਇਹਦਾ ਮਤਲਬ ਇਹ ਨਹੀਂ ਕਿ ਲੋਕੀ ਮੈਂ ਸਾਨੂੰ ਕਿਸੇ ਨਾਲ ਸਾਡਾ ਲਾਂਭਾ ਕੋਈ ਨਹੀਂ, ਕਿਉਂਕਿ tarn Taran ਦੇ ਲੋਕ ਨੇ, ਮਝੈਲ ਨੇ, ਮਾਝੇ ਦੇ ਨੇ। ਠੀਕ ਹੈ, ਮਨ ਦੇ ਵਿੱਚ ਇੱਕ ਜ਼ਰੂਰ ਕਿਤੇ ਨਾ ਕਿਤੇ ਅਫਸੋਸ ਹੁੰਦਾ ਕਿ ਇਹ tarn Taran ਦੇ ਲੋਕ ਜਿਵੇਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਉਹਨਾਂ ਨੇ ਵੀ ਇਸ ਹਲਕੇ ਤੋਂ ਉਹਨਾਂ ਨੇ ਹਾਰ ਦਾ ਮੂੰਹ ਵੇਖਿਆ ਤੇ ਹੁਣ ਦੂਜੀ ਵਾਰੀ ਫੇਰ ਹੈ, ਇਹ ਜ਼ਰੂਰ ਰਹਿੰਦਾ। ਪਰ ਜਿਹੜੇ ਸਿਆਣੀ ਸੁਹਿਰਦ ਲੋਕ ਹੁੰਦੇ ਨੇ ਨਾ, ਉਹਨਾਂ ਦੀ ਸੋਚ ਥੋੜ੍ਹੀ ਜਿਹੀ ਥੋੜ੍ਹੇ ਜਿਹੇ ਲੋਕ ਉਹ ਘੱਟ ਹੁੰਦੇ ਨੇ। ਤੇ ਮੈਂ ਉਮੀਦ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਵੋਟ ਬੈਂਕ ਸਾਡਾ ਫਿਰ ਵੀ ਵਧਿਆ। ਉੱਥੇ ਬਿਲਕੁਲ ਬੜਾ ਥੋੜ੍ਹਾ ਸਮਾਂ ਮਿਲਿਆ, ਥੋੜ੍ਹੇ ਸਮੇਂ ਦੇ ਵਿੱਚ ਇੰਨੀ ਬੜੀ ਨਿਗੂਣੀਆਂ ਸਮੇਂ ਦੇ ਵਿੱਚ ਤਿਆਰੀਆਂ ਕੀਤੀਆਂ, ਤਿਆਰੀ ਦੇ ਵਿੱਚ ਸਾਨੂੰ ਬਹੁਤ ਕੁਝ ਹਾਸਲ ਹੋਇਆ। ਤੇ ਮੈਂ ਇਹਨਾਂ ਨੂੰ ਜਿਹਨਾਂ ਨੇ ਜਿੱਤੇ ਨੇ ਜਾਂ ਜਿਹੜੇ ਅੱਗੇ ਰਹੇ ਨੇ, ਇਹਨਾਂ ਨੂੰ ਮਿਲਣਾ ਕੁਛ ਨਹੀਂ, ਭੁਲੇਖੇ ਨਾ ਕਿਤੇ ਰਹਿਣ, ਮਤਾਂ ਕਿ ਭੁਲੇਖਾ ਹੋਵੇ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਇਹ ਮਾਰਿਆਂ ਕਦੇ ਵੀ ਮੁੱਕਣੀ ਨਹੀਂ, ਬੜੀ ਲੰਮੀ ਹੈ ਸਾਡੀ ਕਤਾਰ ਲੋਕੋ। ਕਦੇ ਕੌਮ ਨੇ ਕਦੇ ਵੀ ਨਮੋਸ਼ੀ 'ਚ ਨਹੀਂ ਗਈ, ਸਾਡੇ ਤੇ ਬਹੁਤ ਸਾਰੇ ਹਮਲੇ ਹੁੰਦੇ ਆ ਰਹੇ ਨੇ, ਕੌਮ ਕਈ ਵਾਰੀ ਜੰਗ। ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਦਾ ਸੰਸਾਰ ਦੀ, ਜੰਗਾਂ ਹਮੇਸ਼ਾ, ਇਲੈਕਸ਼ਨਾਂ ਜਾਂ ਜੰਗਾਂ ਕਦੇ ਵੀ ਜਿੱਤਣ ਲਈ ਨਹੀਂ ਲੜੀਆਂ ਜਾਂਦੀਆਂ, ਕੁਝ ਜੰਗਾਂ ਆਪਣੀ ਹੋਂਦ ਵਿਖਾਉਣ ਵਾਸਤੇ ਲੜੀਆਂ ਜਾਂਦੀਆਂ। ਇਹ ਸਾਡੀ ਹੋਂਦ ਦੀ ਲੜਾਈ ਹੈ, ਇਹ ਸਾਡੀ ਐਗਜ਼ਿਸਟੈਂਸ ਦੀ ਲੜਾਈ ਹੈ। ਜੋ ਇਹ ਸੰਘਰਸ਼ ਹੈ, ਇਹ ਸੰਘਰਸ਼ ਦੇ ਮਾਇਨੇ ਬਹੁਤ ਵੱਡੇ ਨੇ। ਇਹਨੂੰ ਕੇਵਲ ਇਲੈਕਸ਼ਨ ਇਹਦਾ ਇੱਕ ਉਹਦਾ ਇੱਕ ਪਾਰਟ ਹੈ, ਉਹਦਾ ਇੱਕ ਜ਼ਰੀਆ ਹੈ। ਤੇ ਕੇਵਲ ਹਰ ਜੰਗ ਜਿੱਤਣ ਵਾਸਤੇ ਨਹੀਂ ਲੜੀ ਜਾਂਦੀ, ਕੁਝ ਜੰਗ ਤੁਹਾਡੇ ਜਿਉਂਦੇ ਰਹਿਣ ਵਾਸਤੇ, ਤੁਹਾਡੀ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ ਲੜੀ ਜਾਂਦੀ ਹੈ। ਤੇ ਉਸੇ ਇਹ ਉਸੇ ਹੀ ਇਲੈਕਸ਼ਨ ਉਸੇ ਜੰਗ ਦਾ ਇੱਕ ਛੋਟਾ ਜਿਹਾ ਹਿੱਸਾ ਸੀ।
ਬਈ ਬਹੁਤ ਅਹਿਮ ਸਵਾਲ ਹੈ ਇੱਥੇ, ਮੈਂ ਬਹੁਤ ਥੋੜੇ ਸ਼ਬਦਾਂ ਦੇ ਵਿੱਚ ਇੱਥੇ ਤੁਹਾਡਾ ਰਿਐਕਸ਼ਨ ਚਾਹੂੰਗਾ।
ਸਿਆਸੀ ਤੌਰ ਤੇ ਹਾਰ ਕਿਸ ਦੀ ਆ? Mandeep Singh ਦੀ ਹਾਰ ਆ, ਭਾਈ Amritpal Singh ਦੀ ਹਾਰ ਆ, ਜਾਂ ਸ਼੍ਰੋਮਣੀ ਅਕਾਲੀ ਦਲ waris Punjab ਦਿਆਂ ਦੀ ਹਾਰ ਆ, ਜਾਂ Amritpal Singh ਦੇ ਬਾਪੂ ਤਰਸੇਮ ਸਿੰਘ ਜਾਂ ਉਹਨਾਂ ਦੇ ਮਾਤਾ ਜੀ ਦੀ ਹਾਰ ਆ?
ਵੇਖੋ, ਇਹ ਇੰਡੀਵਿਜੂਅਲੀ ਕਿਸੇ ਦੀ ਨਹੀਂ ਕਿਸੇ ਨੂੰ ਕਹਾਂਗੇ, ਸਾਰਿਆਂ ਨੇ ਜ਼ੋਰ ਲਾਇਆ। ਜੇ ਮੈਂ ਕੈਂਡੀਡੇਟ ਦੀ ਗੱਲ ਕਰਾਂ ਤਾਂ ਵੀਰ Mandeep Singh ਨੇ ਬਹੁਤ ਜ਼ੋਰ ਲਾਇਆ, ਦਿਨ ਰਾਤ ਲੱਗਿਆ ਰਿਹਾ, ਤੇ ਬਾਪੂ ਤਰਸੇਮ ਸਿੰਘ ਜੀ, ਮਾਤਾ ਜੀ, ਸਾਰਾ ਪਰਿਵਾਰ ਦਿਨ ਰਾਤ ਇੱਕ ਕਰਕੇ ਲੱਗਿਆ ਰਿਹਾ। ਭਾਈ Amritpal Singh ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠੇ ਨੇ, ਉੱਥੋਂ ਉਹ ਲੱਗੇ ਰਹੇ। ਮਤਲਬ ਪੰਜਾਬ ਦਾ ਹਰ ਦਰਦਮੰਦ, ਜਿਹਦੇ 'ਚ ਸਿੱਖੀ ਦਾ ਜਰਾ ਜਿੰਨਾ ਵੀ ਦਰਦ ਹੈ, ਕੋਈ ਕਿਸੇ ਨੇ ਕਿਸੇ ਨੂੰ ਖਰਚਾ ਨਹੀਂ ਦਿੱਤਾ, ਆਪਣੇ ਪੱਲਿਓਂ ਖਰਚੇ ਕਰਕੇ ਲੋਕੀ ਗੱਡੀਆਂ 'ਚ ਤੇਲ ਪਵਾ ਕੇ ਦੋ ਦੋ ਸੌ ਕਿਲੋਮੀਟਰ ਤੋਂ ਭੱਜ ਕੇ ਇੱਕ ਇੱਕ ਮਹੀਨਾ ਉੱਥੇ ਰਹਿੰਦੇ ਰਹੇ ਨੇ। ਉਹ ਸਾਰੇ ਦਿਲੋਂ ਲੱਗੇ ਸੀ। ਇਹਦੇ ਵਿੱਚ ਇਹ ਨਹੀਂ ਗੱਲ, ਜੇ ਤੁਸੀਂ ਗੱਲ ਕਹਿੰਦੇ ਹੋ ਪਾਰਟੀ ਦੀ, ਠੀਕ ਹੈ, ਸਾਨੂੰ ਅਸੀਂ ਝੋਲੀ ਬੜਾ, ਕਿਉਂਕਿ ਜਦੋਂ ਇਹ ਗੱਲ 'ਚ ਤੁਰਨਾ ਹੈ ਨਾ, ਤਾਂ ਤੁਹਾਨੂੰ ਆਪਣੇ ਝੋਲੀ ਬੜੀ ਵੱਡੀ ਕਰਕੇ ਤੁਰਨੀ ਪੈਣੀ ਹੈ। ਲੋਕਾਂ ਦੇ ਸ਼ਿਕਵੇ, ਲੋਕਾਂ ਦੇ ਗਿਲੇ, ਲੋਕਾਂ ਦਾ ਜੋ ਵੀ ਹੈ ਫਤਵਾ, ਉਹ ਅਸੀਂ ਆਪਣੇ ਖਿੜੇ ਮੱਥੇ ਬਤੌਰ ਪਾਰਟੀ ਦੇ ਤੌਰ ਤੇ ਵੀ ਆਪਣੇ ਝੋਲੀ 'ਚ ਪਾਉਂਦੇ ਹਾਂ ਤੇ ਵਿਸ਼ਵਾਸ ਦਵਾਉਂਦੇ ਹਾਂ। ਤੁਹਾਡੇ ਸਾਥ ਦੀ ਲੋੜ ਹੈ, ਤੁਹਾਡੇ ਤੋਂ ਬਗੈਰ ਜੇ ਤੁਸੀਂ ਹੋ ਤਾਂ ਪਾਰਟੀ ਹੈ। ਪਾਰਟੀ ਦੀ ਹੋਂਦ ਕੁਛ ਨਹੀਂ ਹੁੰਦੀ, ਪਾਰਟੀ ਸੰਗਤ ਦੇ ਨਾਲ ਹੁੰਦੀ ਹੈ। ਸੰਗਤ ਨੇ ਪਾਰਟੀ ਬਣਾਈ ਹੈ, ਸੰਗਤ ਨੇ ਬਾਈ ਦੀਪ ਸਿੱਧੂ ਨੂੰ ਲੀਡਰ ਬਣਾਇਆ ਸੀ, ਸੰਗਤ ਨੇ ਭਾਈ Amritpal Singh ਨੂੰ ਵੀਰ ਨੂੰ ਲੀਡਰ ਬਣਾਇਆ ਸੀ। ਸੰਗਤ ਹੈ ਤਾਂ waris Punjab de ਹੈ। ਪੰਜਾਬ ਦਾ ਵਾਰਸ ਕੋਈ ਇੱਕ ਦੋ ਜਾਣਾ ਨਹੀਂ, ਇਹ ਪੰਜਾਬ ਦੇ ਵਾਰਸ ਹਰ ਪੰਜਾਬ ਦਾ ਵਸਿੰਦਾ ਹੈ, ਭਾਵੇਂ ਉਹ ਸਿੱਖ ਹੈ, ਭਾਵੇਂ ਹਿੰਦੂ ਹੈ, ਭਾਵੇਂ ਮੁਸਲਿਮ ਹੈ, ਭਾਵੇਂ ਕ੍ਰਿਸਚਨ ਹੈ, ਭਾਵੇਂ ਕੋਈ ਹੈ। ਹਰ ਦਰਦਮੰਦ, ਹਰ ਇਨਸਾਨੀਅਤ ਦਾ ਦਰਦ ਰੱਖਣ ਵਾਲਾ ਉਹ ਪੰਜਾਬ ਦਾ ਵਾਰਿਸ ਪੰਜਾਬ ਦਾ।
ਆਖਰੀ ਸਵਾਲ ਕਰ ਰਹੇ ਹਾਂ, ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਦਾ ਦਾਅਵਾ ਕਰਦੇ ਹੋ। ਸੋਸ਼ਲ ਮੀਡੀਆ ਤੇ ਜਦੋਂ ਗੱਲ ਚੱਲਦੀ ਹੈ ਤਾਂ ਭਾਈ Amritpal Singh ਨੂੰ ਹੈੱਡ ਆਫ the state ਦੇ ਤੌਰ ਤੇ ਦੇਖਿਆ ਜਾਂਦਾ, ਸੀਐਮ ਆਫ ਦਾ ਪੰਜਾਬ ਉਹਨਾਂ ਨੂੰ ਦੇਖਿਆ ਜਾਂਦਾ।
ਜੀ ਜੀ
ਇਲੈਕਸ਼ਨ ਹੁੰਦੀ ਆ, ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਵੀ ਬਣਦੇ ਨੇ, ਬੜਾ ਹਲੂਣਾ ਮਿਲਦਾ। ਇਹ ਹਾਰ ਦੋ ਹਜ਼ਾਰ ਸਤਾਈ ਦੀ ਮੁਹਿੰਮ ਦੇ ਲਈ ਕਿੱਡਾ ਵੱਡਾ ਝਟਕਾ ਮੰਨਦੇ ਹੋ? ਕਿਉਂਕਿ ਲੋਕਾਂ ਦੇ ਵੱਲੋਂ ਇੱਕ ਵਾਰੀ ਤਾਂ ਨਕਾਰਿਆ ਗਿਆ, ਮਾਝਾ ਬਾਗੀਆਂ ਦੀ ਧਰਤੀ ਕਿਹਾ ਗਿਆ, ਮਾਝਾ ਬਗਾਵਤਾਂ ਦੀ ਧਰਤੀ ਕਿਹਾ ਗਿਆ, ਵੱਡੇ ਵੱਡੇ ਸੰਘਰਸ਼ ਮਾਝੇ ਤੋਂ ਉੱਠੇ ਨੇ, ਪਰ ਮਾਝੇ ਦੇ ਵਿੱਚ ਹੀ ਇੱਕ ਪੰਥਕ ਸਰਕਾਰ ਦਾ ਦਾ ਬਣਾਉਣ ਦਾ ਦਾਅਵਾ ਕਰਨ ਵਾਲੇ, ਦੋ ਹਜ਼ਾਰ ਸਤਾਈ ਦੀ ਸਰਕਾਰ ਬਣਾਉਣ ਦਾ ਦਾਅਵਾ ਕਰਨ ਵਾਲੇ ਉਮੀਦਵਾਰ ਦੀ ਹਾਰ ਹੋ ਜਾਂਦੀ ਹੈ ਜੀ। ਕਿੱਡਾ ਕੁ ਝਟਕਾ?
ਬਿਲਕੁਲ ਨਹੀਂ ਜੀ, ਕੋਈ ਵੱਡਾ ਝਟਕਾ ਨਹੀਂ ਹੈਗਾ। ਚੜ੍ਹਦੀ ਕਲਾ ਮੈਂ ਸ਼ੁਰੂਆਤ ਕੀਤੀ ਸੀ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਆਫਰ ਕੀਤੀ ਸੀ ਸਿੰਘਾਂ ਨੂੰ ਕਿ ਆਓ ਬੈਠ ਕੇ ਮੈਦਾਨ ਦੇ ਵਿੱਚ ਆਪਾਂ ਇੱਥੇ ਬੈਠੀਏ, ਤਾਂ ਤੁਹਾਨੂੰ ਇਹ ਆਫਰ ਕਰਦੇ ਹਾਂ, ਕੁਛ ਨਾ ਕੁਛ ਅਸੀਂ ਤੁਸੀਂ ਸਾਨੂੰ ਮਾਮਲਾਤ ਦੇ ਦਿਆ ਕਰੋ, ਉਹਦੇ ਬਦਲੇ ਕੁਛ ਨਾ ਕੁਛ ਜਵਾਰ, ਕਣਕ ਜਾਂ ਇੱਦਾਂ ਦਾ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਪੰਜਾਬ ਦਾ ਅੱਧਾ ਰਾਜ ਦੇ ਦਿੰਦੇ ਹਾਂ। ਤਾਂ ਉਹਦੇ ਵਿੱਚ ਜਿਹੜੇ ਕੌਮ ਦੇ ਜਥੇਦਾਰ ਸੀ ਨਾ, ਸੁਹਿਰਦ ਜਥੇਦਾਰ, ਉਹ ਸਾਰੇ ਜਿਹੜੇ ਬੈਠੇ ਸੀ, ਜੱਸਾ ਸਿੰਘ ਆਹਲੂਵਾਲੀਆ, ਨਵਾਬ ਕਪੂਰ ਸਿੰਘ, ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਬਘੇਲ ਸਿੰਘ, ਸ਼ੁਕਰ ਸਿੰਘ ਮਹਾਂਚੱਕੀਆ, ਸਰਦਾਰ ਮਹਾਂ ਸਿੰਘ ਹੋਰੀ, ਸਾਰੇ ਬੈਠ ਕੇ ਉਹਨਾਂ ਨੇ ਫਿਰ ਇੱਕ ਫੈਸਲਾ ਕਰਕੇ ਸੁਨੇਹਾ ਭੇਜਿਆ ਸੀ। ਤੁਹਾਨੂੰ ਕੌਮ ਦੇ ਮਹਾਨ ਸਰਮੌਰ ਢਾਡੀ ਗਿਆਨੀ ਸੋਹਣ ਸਿੰਘ ਸੀਤਲ ਨੇ ਬੜਾ ਵਧੀਆ ਕਲਮਬੰਦ ਕੀਤਾ। ਉਹ ਕਹਿੰਦੇ, ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ ਜਾ ਕੇ, ਉਹ ਨਜ਼ਰਾਨੇ ਸਾਥੋਂ ਭਾਲਦਾ ਇਉਂ ਈਨ ਮਨਾ ਕੇ, ਮਿਲਾਂਗੇ ਉਹਨੂੰ ਰਣ ਵਿੱਚ ਗੱਲ ਬੰਨੇ ਲਾ ਕੇ, ਸ਼ਰਤਾਂ ਲਿਖਾਂਗੇ ਰੱਤ ਨਾਲ ਗੱਲ ਬੰਨੇ ਲਾ ਕੇ, ਪਰ ਸ਼ੇਰ ਨਾ ਜਿਉਂਦੇ ਸੀਤਲਾ ਨੱਕ ਨੱਥ ਪਵਾ ਕੇ। ਉਹ ਕਹਿੰਦਾ ਜੇ ਤੂੰ ਕਹਿੰਦਾ ਸਾਨੂੰ ਖੈਰਾਤ ਦੇ ਦੇਵੇਂ ਬਦਲੇ ਦੇ ਵਿੱਚ ਅਸੀਂ ਐਦਾਂ ਕੰਪਰੋਮਾਈਜ਼ ਕਰ ਲਏ, ਐਦਾਂ ਕਦੇ ਖਾਲਸਾ ਨਹੀਂ ਡਰਿਆ ਨਾ ਕਦੇ ਝੁਕਿਆ। ਜੰਗ ਦੇ ਮੈਦਾਨ ਦੇ ਵਿੱਚ ਆ ਜਾ, ਤੈਨੂੰ ਫੇਰ ਟੱਕਰਾਂਗੇ। ਉਹ ਹੈਰਾਨ ਮੰਨ ਗਿਆ ਸੀ ਅਬਦਾਲੀ, ਕਹਿੰਦਾ ਮੈਂ ਦੁਨੀਆ ਦਾ ਜੇਤੂ ਬਾਦਸ਼ਾਹ, ਇਹ ਕਿਹੜੀ ਕੌਮ ਹੈ ਜਿਹਦਾ ਮੈਂ ਲੱਕ ਤੋੜਤਾ। ਕਹਿੰਦਾ ਮੈਂ ਪਾਣੀਪਤ ਦੀ ਲੜਾਈ ਦੇ ਵਿੱਚ ਮਰਹੱਟਿਆਂ ਦਾ ਲੱਕ ਤੋੜਤਾ ਸੀ ਤੇ ਮੁੜ ਕੇ ਹਿੰਮਤ ਨਹੀਂ ਹੋਈ ਮਰਹੱਟਿਆਂ ਦੀ ਕਹਿੰਦੇ ਮੁੜ ਕੇ ਆ ਕੇ ਮੇਰੇ ਨਾਲ ਖਹਿਣ ਦੀ। ਇਹ ਕਿਹੜੀ ਕੌਮ ਹੈ ਜਿਹਦਾ ਮੈਂ ਕਿੰਨੀ ਵਾਰੀ ਲੱਕ ਤੋੜਤਾ ਤੇ ਮੈਨੂੰ ਆ ਕੇ ਫੇਰ ਘੇਰ ਲੈਂਦੀ ਹੈ। ਹਜੇ ਮਹੀਨੇ ਤਿੰਨ ਨਹੀਂ ਸੀ ਪਏ ਹੈਗੇ ਵੱਡਾ ਘੱਲੂਘਾਰੇ ਨੂੰ, ਜਦੋਂ ਕੌਮ ਅੱਧੀ ਤੋਂ ਵੱਧ ਸ਼ਹੀਦ ਹੋ ਗਈ ਸੀ, ਜਾ ਕੇ ਫੇਰ ਘੇਰ ਲਿਆ ਸੀ ਜਾ ਕੇ ਅਬਦਾਲੀ ਨੂੰ। ਇਹ ਸਾਡਾ ਇਤਿਹਾਸ ਹੈ। ਸਤਾਈ ਦੇ ਵਿੱਚ ਇਹਦੇ ਨਾਲ ਬਿਲਕੁਲ ਬਣਾ ਰਹੇ ਹਾਂ ਜੀ, ਇਹਦੇ ਨਾਲੋਂ ਵਧੀਆ ਤਰੀਕੇ ਦੇ ਨਾਲ ਤਿਆਰੀ ਕਰਕੇ ਆਵਾਂਗੇ।
ਸਰਕਾਰ ਬਣਾ ਰਹੇ ਹੋ ਸਤਾਈ ਦੇ ਵਿੱਚ?
ਤਿਆਰੀ ਸਾਡੀ ਜਾਰੀ ਹੈ, ਕੋਈ ਚਿੰਤਾ ਦੀ ਲੋੜ ਨਹੀਂ, ਚਿੰਤਾ ਬਿਲਕੁਲ ਨਹੀਂ ਹੈਗੀ ਸਾਡੇ ਮਨ 'ਚ, ਨਾ ਢਹਿੰਦੀ ਕਲਾ ਤੇ ਨਾ ਹਾਂ ਸਵੈ ਪੜਚੋਲ ਜ਼ਰੂਰ ਹੈ, ਜਿੱਥੇ ਜਿੱਥੇ ਕੋਈ ਕਮੀ ਰਹੀ ਹੋਵੇਗੀ ਉਹਨੂੰ ਉਸ ਤਰੀਕੇ ਦੇ ਨਾਲ ਦੂਰ ਕਰਾਂਗੇ, ਆਰਗੇਨਾਈਜੇਸ਼ਨਲ ਸਟਰਕਚਰ ਵਧੀਆ ਮਜ਼ਬੂਤ ਕਰਾਂਗੇ, ਪਿੰਡ ਪਿੰਡ ਘਰ ਘਰ ਜਾਵਾਂਗੇ, ਹਰ ਪੰਜਾਬ ਦਾ ਜੋ ਦਰਦਮੰਦਾਂ ਦਾ ਹਮਦਰਦ ਆ ਉਹਨੂੰ ਨਾਲ ਲਵਾਂਗੇ, ਜਿਹੜਾ ਪੰਜਾਬ ਨੂੰ ਪਿਆਰ ਕਰਦਾ। ਬਿਲਕੁਲ ਹਰ ਸਿੱਖ, ਹਿੰਦੂ, ਮੁਸਲਿਮ, ਈਸਾਈ ਨੂੰ ਨਾਲ ਲੈ ਕੇ ਤੁਰਾਂਗੇ। ਵੱਡਾ ਕਾਫਲਾ ਬਣੇਗਾ ਇਹ ਖਾਲਸਾ ਵਹੀੜ ਦੇ ਰੂਪ ਦੇ ਵਿੱਚ ਫਿਰ ਕਾਫਲਾ ਤਿਆਰ ਹੋਏਗਾ। ਪੰਜਾਬ ਦੀਆਂ ਕੋਈ, ਮੈਂ ਪਹਿਲਾਂ ਕਹਿ ਕੇ ਕਹਿ ਚੁੱਕਿਆ, ਕੋਈ ਮੁਹਾਜ਼ ਖਾਲੀ ਨਹੀਂ ਛੱਡਣਾ। ਅਸੀਂ ਹਰ ਫਰੰਟ ਤੇ ਲੜਾਈ ਲੜਾਂਗੇ, ਭਾਵੇਂ ਉਹ ਇਲੈਕਸ਼ਨ ਹੈ, ਮੈਂਬਰ ਪਾਰਲੀਮੈਂਟ ਦੀ ਲੜਾਈ ਹੈ, ਐਮਐਲਏ ਦੀ ਲੜਾਈ ਹੈ, ਭਾਵੇਂ ਹੋਰ ਨਿੱਕੀਆਂ ਵੱਡੀਆਂ ਇਲੈਕਸ਼ਨਸ ਨੇ, ਸਾਰੀਆਂ ਇਲੈਕਸ਼ਨਸ ਦੇ ਪਾਰਟੀਸਪੇਟ ਕਰਾਂਗੇ ਸੁਹਿਰਦਤਾ ਦੇ ਨਾਲ, ਬੜੀ ਸੂਝ-ਬੂਝ ਦੇ ਨਾਲ। ਸਤਾਈ ਨੂੰ ਪੂਰੇ ਜ਼ੋਰ ਸ਼ੋਰ ਤਰੀਕੇ ਦੇ ਨਾਲ ਤਿਆਰੀ ਕਰਕੇ ਆਵਾਂਗੇ ਤੇ ਆਉਣ ਵਾਲੀ ਸਤਾਈ ਵਾਹਿਗੁਰੂ ਭਲੀ ਕਰੇਗਾ, ਚੜ੍ਹਦੀ ਕਲਾ ਦੇ ਵਿੱਚ ਪੰਜਾਬ ਦੇ ਵਾਰਸਾਂ ਦੀ, waris Punjab de ਜਿੱਤ ਹੋਏਗੀ।
ਬਹੁਤ ਬਹੁਤ ਸ਼ੁਕਰੀਆ ਐਡਵੋਕੇਟ ਸਾਹਿਬ।